ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਸਿੱਖ ਸੰਗਤਾਂ ਇੱਕ ਸਵਾਲ ਪੁੱਛਦੀਆਂ ਨੇ ਵੀ ਸਾਡੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਗੁਟਕਾ ਸਾਹਿਬ ਹੁੰਦੇ ਆ, ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਿੱਦਾਂ ਗੁਟਕਾ ਸਾਹਿਬ ਆ ਜਾਂ ਸੰਥਿਆ ਵਾਲੀਆਂ ਦੋ ਪੋਥੀਆਂ ਵਾ, ਜਿਨ੍ਹਾਂ ਨੂੰ ਅਸੀਂ ਸੈਂਚੀ ਸਾਹਿਬ ਕਹਿੰਦੇ ਆ, ਜਾਂ ਕੋਈ ਹੋਰ ਧਾਰਮਿਕ ਪੁਸਤਕਾਂ ਨੇ, ਹਨਾ, ਉਹਨਾਂ ਦੀ ਜਿਹੜੀ ਅਸੀਂ ਸਾਂਭ ਸੰਭਾਲ ਆ ਕਿਵੇਂ ਕਰਨੀ। ਹਾਲਾਂਕਿ ਮੈਂ ਪਹਿਲਾਂ ਵੀ ਇਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਅੱਜ ਮੈਂ ਫਿਰ ਇਹ ਵਲੋਗ ਬਣਾ ਕੇ ਤੁਹਾਡੇ ਸਾਹਮਣੇ ਇਹ ਵਿਚਾਰ ਰੱਖ ਰਿਹਾ। ਇਹਨੂੰ ਧਿਆਨ ਨਾਲ ਸੁਣਿਓ ਤੇ ਦੇਖਿਓ। ਹੁਣ ਆਹ ਤੁਸੀਂ ਦੇਖੋ ਕਿੰਨੇ ਗੁਟਕਾ ਸਾਹਿਬ ਇੱਥੇ ਰੱਖੇ ਹੋਏ ਨੇ ਤੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਇੱਥੇ ਗੁਟਕਾ ਸਾਹਿਬ ਰੱਖੇ ਹੋਏ ਨੇ। ਤੇ ਸਭ ਤੋਂ ਵਧੀਆ ਗੱਲ ਪਤਾ ਕੀ ਆ? ਆਹ ਦੇਖੋ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਗੁਟਕਾ ਸਾਹਿਬ ਆ, ਗੁਰਬਾਣੀ ਦਾ ਸੁਖਮਨੀ ਸਾਹਿਬ, ਠੀਕ ਆ। ਤੇ ਸਭ ਤੋਂ ਵਧੀਆ ਗੱਲ ਆ ਵੀ ਇਹਦਾ ਕਵਰ, ਇਹ ਬੜਾ ਮਾਇਨਾ ਰੱਖਦਾ। ਤੇ ਮੈਂ ਤੁਹਾਨੂੰ ਵੀ ਸੁਜੈਸਟ ਕਰਨਾ ਚਾਹਾਂਗਾ ਵੀ ਅਗਰ ਜੇ ਇਸ ਤਰ੍ਹਾਂ ਦੇ ਕਵਰ ਅਸੀਂ ਬਣਾ ਲਈਏ, ਹਨਾ, ਘਰਾਂ ਦੇ ਵਿੱਚ ਜਿਹੜੀਆਂ ਘਰ ਦੀਆਂ ਸੁਆਣੀਆਂ ਨੇ, ਔਰਤਾਂ ਨੇ, ਕਈ ਬਹੁਤ ਸੋਹਣਾ ਬੁਟੀਕ ਦਾ ਕੰਮ ਜਾਣਦੀਆਂ ਨੇ, ਹਨਾ, ਉਹ ਆਪਣੇ ਘਰਾਂ ਵਿੱਚ ਇਸ ਤਰ੍ਹਾਂ ਦੇ ਕੱਪੜੇ ਲੈ ਕੇ, ਹਾਲਾਂਕਿ ਚਲੋ ਇਹ ਤੇ ਰੁਮਾਲਾ ਸਾਹਿਬ ਦੇ ਬਣੇ ਹੋਏ ਆ, ਤੁਸੀਂ ਆਮ ਕੱਪੜੇ ਲੈ ਕੇ, ਜਿੱਦਾਂ ਹੁਣ ਆਹ ਕੱਪੜੇ ਆ, ਇਹ ਵਸਤਰ ਆ, ਇਹ ਆਮ ਜਿਹਾ ਸਫੇਦ ਕੱਪੜਾ ਹੈ, ਇਸ ਤਰ੍ਹਾਂ ਦਾ ਸਫੇਦ ਕੱਪੜਾ ਲੈ ਕੇ ਇੱਦਾਂ ਦੇ ਛੋਟੇ ਛੋਟੇ ਕਵਰ ਬਣਾ ਲਓ, ਜਿਹਦੇ ਵਿੱਚ ਗੁਟਕਾ ਸਾਹਿਬ ਜਿਹੜੇ ਆ ਬੜੇ ਹੀ ਤਰੀਕੇ ਦੇ ਨਾਲ ਜਿਹੜੇ ਆ ਉਹ ਰੱਖੇ ਜਾ ਸਕਦੇ ਆ, ਹਨਾ। ਇੱਕ ਤੇ ਇੱਦਾਂ ਕਵਰ ਵੀ ਹੋ ਜਾਏਗਾ ਤੇ ਇਸ ਤਰੀਕੇ ਦੇ ਨਾਲ ਪਾ ਕੇ ਗੁਟਕਾ ਸਾਹਿਬ ਜੇ ਅਸੀਂ ਰੱਖਾਂਗੇ ਤੇ ਇਹਦੀ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੀ ਸੰਭਾਲ ਹੋਏਗੀ। ਇਸੇ ਤਰ੍ਹਾਂ ਤੁਸੀਂ ਜਿਹੜੀਆਂ ਵੱਡੀਆਂ ਸੈਂਚੀਆਂ ਹੁੰਦੀਆਂ ਨੇ, ਉਹਨਾਂ ਦੇ ਵੀ ਕਵਰ ਬਣਾ ਕੇ ਰੱਖ ਸਕਦੇ ਹੋ। ਕਵਰ ਨਹੀਂ, ਜੇ ਸੈਂਚੀ ਸਾਹਿਬ ਵੱਡੀ ਆ, ਆਕਾਰ ਵਿੱਚ ਉਹਦਾ ਸਰੂਪ ਵੱਡਾ ਹੈ, ਤੇ ਤੁਸੀਂ ਇੱਕ ਵੱਡਾ ਜਿੱਦਾਂ ਕੱਪੜੇ ਦਾ ਸਾਈਜ਼ ਲੈ ਸਕਦੇ ਹੋ, ਉਹਦੇ ਵਿੱਚ ਅਸੀਂ ਜਿਹੜਾ ਵਾ ਉਹ ਸੈਂਚੀ ਸਾਹਿਬ ਨੂੰ ਕਵਰ ਕਰਕੇ ਰੱਖ ਸਕਦੇ ਹਾਂ। ਸੋ ਇਹ ਇੱਥੇ ਮੈਂ ਇਹ ਚੀਜ਼ ਦੇਖੀ, ਬੜੀ ਪਿਆਰੀ ਤੇ ਬਹੁਤ ਵਧੀਆ ਲੱਗੀ ਤੇ ਮੇਰਾ ਜੀ ਕੀਤਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇਸ ਢੰਗ ਤਰੀਕੇ ਨਾਲ ਤੁਸੀਂ ਸਾਂਭ ਸੰਭਾਲ ਕਰਿਓ। ਆਪਣੇ ਘਰਾਂ ਦੇ ਵਿੱਚ ਇਸ ਤਰ੍ਹਾਂ ਦਾ ਤੁਸੀਂ ਬਾਕਸ ਬਣਾ ਸਕਦੇ ਹੋ ਤੇ ਬਾਕਸ ਦੇ ਵਿੱਚ ਤੁਸੀਂ ਗੁਟਕਾ ਸਾਹਿਬ ਹੋ ਗਿਆ, ਸੈਂਚੀ ਸਾਹਿਬ ਦੀਆਂ ਪੋਥੀਆਂ ਹੋ ਗਈਆਂ ਜਾਂ ਕੋਈ ਧਾਰਮਿਕ ਕਿਤਾਬ ਆ, ਉਹ ਵੀ ਤੁਸੀਂ ਇੱਕ ਸਾਈਡ ਦੇ ਉੱਤੇ ਰੱਖ ਸਕਦੇ ਹੋ। ਤੇ ਇਹ ਸਾਂਭ ਸੰਭਾਲ ਕਰਨੀ ਸਾਡੇ ਵਾਸਤੇ ਬੜੀ ਜ਼ਰੂਰੀ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜਿੰਨਾ ਅਸੀਂ ਸਤਿਕਾਰ ਕਰਾਂਗੇ, ਉਨਾ ਹੀ ਚੰਗਾ ਵਾ। ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸੰਗਤ ਨਾਲ ਜ਼ਰੂਰ ਸ਼ੇਅਰ ਕਰ ਦਿਓ ਤੇ ਸਾਡੇ ਇਸ ਚੈਨਲ ਦੇ ਉੱਤੇ ਜਿਹੜੀਆਂ ਸੰਗਤਾਂ ਨਵੀਆਂ ਨੇ, ਉਹ ਇਹਨੂੰ ਜ਼ਰੂਰ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।